ਹਾਂਜੀ, welcome to Alisher showroom Bhikhi. ਅੱਜ ਪਿਓਰ ਕਾਟਨ ਦੇ ਸੂਟ ਲੈ ਕੇ ਆਏ ਜੀ, all over cambric cotton suit, ਸੌ ਪਰਸੈਂਟ ਕਾਟਨ ਹੁੰਦੀ ਹੈ ਜੀ। ਡਿਜ਼ਾਈਨ ਦੇਖੀ ਚਲੋ ਜੀ। ਫਸਟ ਇਹ ਮਹਿੰਦੀ ਕਲਰ ਦੇ ਉੱਪਰ ਆ ਗਿਆ, ਬਹੁਤ ਸ਼ਾਨਦਾਰ ਫਲਾਵਰ ਦਾ ਪ੍ਰਿੰਟ ਆਊਗਾ ਜੀ। ਨੈਕਸਟ ਦੇਖੋ, ਬਲੂ ਕਲਰ ਦੇ ਉੱਪਰ ਆ ਗਿਆ, ਨੇਵੀ ਬਲੂ ਦੇ ਉੱਪਰ ਡਿਜੀਟਲ ਪ੍ਰਿੰਟ ਆਣਗੇ ਜੀ। ਸਿਰਫ ਪੰਜ ਸੌ ਰੁਪਏ ਦਾ ਕਰਤਾ ਸੂਟ ਜੀ। ਪਿਓਰ ਸੌ ਪਰਸੈਂਟ ਕੈਮਰਿਕ ਕਾਟਨ ਸੂਟ ਨੇ। ਦੇਖੋ, ਵਾਈਨ ਕਲਰ ਦੇ ਉੱਪਰ ਆ ਗਿਆ, ਜਿਓਮੈਟ੍ਰੀਕਲ ਪ੍ਰਿੰਟ ਆ ਗਿਆ ਜੀ, ਬਹੁਤ ਸ਼ਾਨਦਾਰ ਹੈ। ਦੇਖੋ, ਬਹੁਤ ਸੋਹਣੀ ਸੋਹਣੀ ਆਫਰ ਲਗਾਤੀ ਜੀ। ਆਪਣਾ ਪੇਜ ਵੱਧ ਤੋਂ ਵੱਧ ਫੋਲੋ ਕਰੋ, ਵੀਡੀਓ ਸ਼ੇਅਰ ਕਰ ਦਿਓ। ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ। ਕਾਫੀ ਕਲਰ ਦੇ ਉੱਪਰ ਆ ਗਿਆ, ਦੇਖੋ ਜੀ, ਪਿਓਰ ਕਾਟਨ, ਸੌ ਪਰਸੈਂਟ ਕਾਟਨ ਹੈ, ਕੋਈ ਰਲਾ ਨਹੀਂ, ਸਿਰਫ ਕਾਟਨ ਦਾ ਕੱਪੜਾ ਜੀ। ਆਲ ਓਵਰ ਪੰਜ ਮੀਟਰ, ਏਕ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ। ਨੇਵੀ ਕਲਰ ਦੇ ਉੱਪਰ ਆ ਗਿਆ ਜੀ। ਜੇ ਆਹ ਸੂਟ ਹੈ ਮੀਡੀਅਮ ਕਲਰ ਦੇ ਵਿੱਚ, ਕਿਸੇ ਨੇ ਆਪਦੀ ਮੰਮੀ ਲਈ ਲੈਣਾ ਹੁੰਦਾ, ਮੀਡੀਅਮ ਕਲਰ ਦੇ ਉੱਪਰ ਪੀਚ ਕਲਰ ਦੇ ਉੱਪਰ ਪ੍ਰਿੰਟ ਬਹੁਤ ਸ਼ਾਨਦਾਰ ਹੈ ਜੀ। ਨੈਕਸਟ ਆ ਗਿਆ ਬਰੀਕ ਬੂਟੇ ਦਾ ਮੈਰੂਨ ਕਲਰ ਦੇ ਉੱਪਰ, ਦੇਖੋ ਜੀ, ਬਹੁਤ ਵਧੀਆ ਬ੍ਰਾਂਡ ਏਕੇ ਟੈਕਸ ਵਗੈਰਾ ਦੀ ਕਲੈਕਸ਼ਨ ਆ ਗਈ, ਸਿਰਫ ਪੰਜ ਸੌ ਰੁਪਏ ਦਾ ਜੀ, ਸਿਰਫ ਪੰਜ ਸੌ ਰੁਪਏ ਦਾ ਜੀ। ਪਿਓਰ ਕੈਮਰਿਕ ਕਾਟਨ ਸੂਟ ਹੈ, ਸੌ ਪਰਸੈਂਟ ਕਾਟਨ ਹੁੰਦੀ ਹੈ ਜੀ। ਬੋਟਲ ਗ੍ਰੀਨ ਦੇ ਉੱਪਰ ਆ ਗਿਆ ਫਲਾਵਰ ਦਾ ਡਿਜੀਟਲ, ਰੈੱਡ ਦੇ ਉੱਪਰ ਆ ਗਿਆ ਬਰੀਕ ਬੂਟੀ ਦਾ ਜੀ, ਬਹੁਤ ਸ਼ਾਨਦਾਰ ਪ੍ਰਿੰਟ ਆ। ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਪੰਜ ਮੀਟਰ ਸੂਟ ਆਊਗਾ ਜੀ, ਸਿਰਫ ਪੰਜ ਸੌ ਰੁਪਏ ਦਾ ਜੀ। ਦੇਖੋ ਜੀ, ਵਾਈਨ ਕਲਰ ਦੇ ਉੱਪਰ ਆ ਗਿਆ, ਸਿਰਫ ਪੰਜ ਸੌ ਰੁਪਏ ਦਾ ਜੀ। ਨੈਕਸਟ ਨੇਵੀ ਦੇ ਉੱਪਰ ਆ ਗਿਆ, ਦੇਖੋ ਜੀ, ਬਹੁਤ ਸੋਹਣਾ ਫਲਾਵਰ ਹੈ, ਬਰੀਕ ਬੂਟੀ, ਡਿਜੀਟਲ ਪ੍ਰਿੰਟ ਹੈ ਜੀ। ਕਾਫੀ ਕਲਰ ਦੇ ਉੱਪਰ ਆ ਗਿਆ ਜੀ, ਵਾਈਨ ਕਾਫੀ ਕਲਰ ਹੈ ਇਹ। ਨੈਕਸਟ ਗ੍ਰੀਨ ਦੇ ਵਿੱਚ ਆ ਗਿਆ, ਸਿਰਫ ਪੰਜ ਸੌ ਦਾ ਕਰਤਾ ਜੀ, ਕੈਮਰਿਕ ਕਾਟਨ ਦਾ ਜੀ। ਡਿਜੀਟਲ ਪ੍ਰਿੰਟ ਆ ਗਿਆ, ਦੇਖੋ ਜੀ, ਗਾਜਰੀ ਕਲਰ ਆ ਗਿਆ ਜੀ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ, ਸਿਰਫ ਪੰਜ ਸੌ ਦਾ, ਪਿਓਰ ਸੂਤੀ ਕੱਪੜਾ, ਸੌ ਪਰਸੈਂਟ ਕਾਟਨ ਹੈ ਜੀ।